ਸੰਘਰਸ਼ ਕਮੇਟੀ ਦੇ ਵੱਲੋਂ ਕਸਬਾ ਦੋਰਾਂਗਲਾ ਦੇ ਵਿੱਚ ਜੇਡੀ ਬਾਂਸ ਅਤੇ ਮੋਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਕਿਸਾਨ ਬੀਬੀਆਂ ਤੇ ਆਗੂਆਂ ਨੇ ਕਿਹਾ ਕਿ ਈਸਟ ਇੰਡੀਆ ਕੰਪਨੀ ਵੀ ਖੁੱਲੇ ਵਪਾਰ ਦੀ ਮਨਸ਼ਾ ਦੇ ਨਾਲ ਭਾਰਤ ਦੇ ਵਿੱਚ ਆਈ ਸੀ ਤੇ ਕੁਝ ਸਮੇਂ ਬਾਅਦ ਭਾਰਤ ਤੇ ਕਬਜ਼ਾ ਕਰਕੇ ਬੈਠ ਗਈ ਤੇ ਉਸੇ ਹੀ ਤਰਜ਼ ਤੇ ਅਮਰੀਕਾ ਦਾ ਉਪਰਾਸ਼ਟਰਪਤੀ ਖੁੱਲੇ ਵਪਾਰ ਦੇ ਸਮਝੌਤੇ ਦੇ ਲਈ ਭਾਰਤ ਆਇਆ ਹੈ। ਜੇਕਰ ਇਹ ਸਮਝੌਤਾ ਹੋ ਜਾਂਦਾ ਹੈ ਤਾਂ ਭਾਰਤੀ ਨਾਗਰਿਕਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਬੋਝ ਪਵੇਗਾ। ਭਾਰਤ ਦੇ ਛੋਟੇ ਵਪਾਰੀ, ਕਿਸਾਨ, ਮਜ਼ਦੂਰ, ਦੁਕਾਨਦਾਰ ਅਤੇ ਇਸ ਸਮਝੌਤੇ ਦਾ ਵੱਡਾ ਅਸਰ ਪਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ੋਨ ਤੇਜਸ ਸੁਤੰਤਰ ਤੇ ਹੋਰ ਦੋ ਜ਼ੋਨ ਸਾਡੇ ਨਾਲ, ਜਿਹੜੇ ਕਿ ਅੱਜ ਅਸੀਂ ਦਰਾਂਗਲੇ ਦੇ ਵਿੱਚ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਦਾ ਪੁਤਲਾ ਫੂਕਿਆ ਆ ਰੋਸ ਵਿੱਚ। ਰੋਸ ਇਹ ਕੀਤਾ ਜਾ ਰਿਹਾ ਕਿ ਜਿਹੜਾ ਮੋਦੀ ਆ ਸਾਡਾ, ਉਹ ਰਾਸ਼ਟਰਪਤੀ ਦੇ ਨਾਲ ਰਲ ਕੇ, ਅਮਰੀਕਾ ਦੇ ਰਾਸ਼ਟਰਪਤੀ ਨਾਲ ਰਲ ਕੇ ਆਪਸ ਵਿੱਚ ਜੋ ਵਪਾਰ ਕੇਂਦਰ ਬਣਾ ਰਿਹਾ, ਉਹ ਅਸੀਂ ਨਹੀਂ ਬਣਨ ਦਿਆਂਗੇ। ਭਾਵੇਂ ਆਪਣੇ ਦੁੱਧ ਤੇ ਹੋਵੇ, ਭਾਵੇਂ ਅਨਾਜ ਤੇ ਹੋਵੇ, ਡੇਅਰੀ ਫਾਰਮ ਤੇ ਹੋਵੇ, ਜਿਹਦੇ ਤੇ ਮਰਜ਼ੀ ਹੋਵੇ, ਲੇਕਿਨ ਅਸੀਂ ਇਹ ਵਪਾਰ ਨਹੀਂ ਹੋਣ ਦਿਆਂਗੇ। ਇਹ ਮਾਰੂ ਨੀਤੀਆਂ ਜਿਹੜੀਆਂ ਅਸੀਂ ਨਹੀਂ ਚੱਲਣ ਦਿਆਂਗੇ। ਇਹ ਸਰਕਾਰ ਸਾਡੇ ਵਿਰੁੱਧ ਇਹੋ ਜਿਹੇ ਕੰਮ ਨਾ ਕਰੇ, ਅਸੀਂ ਇਹੋ ਜਿਹੇ ਕੰਮ ਨਹੀਂ ਕਰਨ ਦੇਣੇ, ਇਹ ਮਾਰੂ ਨੀਤੀਆਂ ਲਾਗੂ ਨਹੀਂ ਹੋਣ ਦੇਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋ ਕਿ ਸੂਬੇ ਦਾ ਅਤੇ KMM ਦਾ ਜਿਹੜਾ ਫੈਸਲਾ ਵਾ ਕੀਤਾ ਗਿਆ ਕਿ ਜਿਹੜਾ ਜੇਡੀ ਬਾਂਸ ਸਾਡੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਤੇ ਜਿਹੜੀਆਂ ਨੀਤੀਆਂ ਲਾਗੂ ਕਰਨ ਡਿਆ ਚੋਰੀ ਛੁਪੇ, ਕਿਸਾਨ ਮਜ਼ਦੂਰ ਅਤੇ ਆਮ ਲੋਕਾਂ ਦੀ ਵਿਰੋਧੀ ਨੀਤੀਆਂ ਜਿਹੜੀਆਂ ਨੇ ਉਹ ਅਪਣਾ ਰਿਹਾ ਵਾ। ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਵੱਡਾ ਇੱਕ ਧੋਖਾ ਹੋਊਗਾ ਤੇ ਨੁਕਸਾਨ ਹੋਊਗਾ।
ਹੋਇਆ ਤੇ ਜਿਹੜੀਆਂ ਪੰਜਾਬ ਦੇ ਵਿੱਚ ਫਸਲਾਂ ਚਾਲੂ ਲਾਗੂ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਵਾਸਤੇ ਅਮਰੀਕਾ ਨਾਲ ਰਲ ਕੇ, ਉਹ ਜੋ ਉਪ ਰਾਸ਼ਟਰਪਤੀ ਦੇ ਨਾਲ ਰਲ ਕੇ ਜਿਹੜਾ ਇੱਥੇ ਪੰਜਾਬ 'ਚ ਆਇਆ, ਉਹਨੇ ਆਣ ਕੇ ਜਿਹੜੀਆਂ ਗੱਲਾਂ ਕੀਤੀਆਂ, ਉਹਦੇ ਨਾਲ ਸਮਝੌਤਾ ਕਰਨ ਵਾਸਤੇ ਤਿਆਰ ਆ। ਪਰ ਅਸੀਂ ਇਸ ਗੱਲ ਦਾ ਬਹੁਤ ਜ਼ੋਰ ਵਿਰੋਧ ਕਰਦੇ ਆ ਕਿ ਕਦੇ ਵੀ ਬਾਹਰ ਦੀਆਂ ਬਾਦਸ਼ਾਹੀਆਂ ਨਾਲ ਇਹ ਸਮਝੌਤਾ ਨਹੀਂ ਹੋਣ ਦਿਆਂਗੇ। ਜਿਹੜੇ ਪੰਜਾਬ ਦੇ ਲੋਕਾਂ ਦੇ ਮਾਰੂ ਕਾਨੂੰਨ ਨੇ, ਇਹਨਾਂ ਨੂੰ ਵਾਪਸ ਕਰੋ। ਅਸੀਂ ਇਹਦਾ ਕਿਸਾਨ ਮਜ਼ਦੂਰ ਸੰਘਰਸ਼।